ਲਾਇਓ ਮੋਟਰਸਾਈਕਲ, ਮੈਂ ਕਹਿੰਦਾ ਲਾਇਓ।
ਜੀ, ਇੱਥੇ ਖੜ੍ਹੀਆਂ ਗੱਡੀਆਂ 'ਚ ਵੱਜ ਗਿਆ।
ਕਾਰਾਂ 'ਚ ਕਾਰਾਂ ਵੱਜੀਆਂ।
ਕਾਰਾਂ 'ਚ।
ਹਾਂਜੀ, ਜਿਹੜੀ ਸਾਨੂੰ ਇਤਲਾਹ ਮਿਲੀ ਸੀਗੀ, ਉਹਦੇ ਵਿੱਚ ਇਹ ਕਾਰ ਆਈ ਸੀਗੀ ਤੇ ਇਹਨੇ ਰਾਤੀ 2:30 ਵਜੇ ਦੇ ਕਰੀਬ ਇੱਕ ਦੋ ਕਾਰਸ ਨੂੰ ਹਿੱਟ ਕੀਤਾ ਹੈ ਤੇ ਇੱਕ ਪੋਲ ਨੂੰ ਹਿੱਟ ਕੀਤਾ ਹੈਗਾ। ਤੇ ਜਿਹੜਾ ਡਰਾਈਵਰ ਹੈਗਾ, ਉਹਦਾ ਜੀ ਮੁਲਾਹਜ਼ਾ ਕਰਾ ਕੇ ਐਂਡ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਊਗੀ, as per the complainant statement, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਕੋਈ ਇੰਜਰਡ ਹੈ ਇਹਦੇ ਵਿੱਚ, ਕੋਈ ਕੈਜੂਅਲਟੀ?
ਨਹੀਂ ਜੀ, ਨਹੀਂ, ਫਿਲਹਾਲ ਕੋਈ ਇਹੋ ਜਿਹਾ ਕੋਈ ਇੰਜਰਡ ਨਹੀਂ ਹੈਗਾ।
ਕੋਈ ਇੰਜਰਡ ਨਹੀਂ ਹੈਗਾ?
ਨਹੀਂ, ਫਿਲਹਾਲ ਨਹੀਂ ਜੀ, ਫਿਲਹਾਲ ਇਹੋ ਜਿਹੀ ਕੋਈ ਇਤਲਾਹ
ਕਿੰਨੀਆਂ ਗੱਡੀਆਂ ਹੈਗੀਆਂ ਜਿਹੜੀਆਂ ਟੋਟਲ ਹਿੱਟ ਹੋਈਆਂ ਇਹਦੇ ਵਿੱਚ?
ਜਿਹੜੀ ਜੀ ਪ੍ਰੀਲਿਮਿਨਰੀਲੀ ਸਾਨੂੰ ਪਤਾ ਲੱਗੀ ਹੈ, ਦੋ ਗੱਡੀਆਂ ਹਿੱਟ ਹੋਈਆਂ ਤੇ ਇੱਕ ਪੋਲ ਹਿੱਟ ਹੋਇਆ ਜੀ।
ਲਾਇਓ ਮੋਟਰਸਾਈਕਲ, ਮੈਂ ਕਹਿੰਦਾ ਲਾਇਓ।
ਜੀ, ਇੱਥੇ ਖੜ੍ਹੀਆਂ ਗੱਡੀਆਂ 'ਚ ਵੱਜ ਗਿਆ।
ਕਾਰਾਂ 'ਚ ਕਾਰਾਂ ਵੱਜੀਆਂ।
ਕਾਰਾਂ 'ਚ।
ਹਾਂਜੀ, ਜਿਹੜੀ ਸਾਨੂੰ ਇਤਲਾਹ ਮਿਲੀ ਸੀਗੀ, ਉਹਦੇ ਵਿੱਚ ਇਹ ਕਾਰ ਆਈ ਸੀਗੀ ਤੇ ਇਹਨੇ ਰਾਤੀ 2:30 ਵਜੇ ਦੇ ਕਰੀਬ ਇੱਕ ਦੋ ਕਾਰਸ ਨੂੰ ਹਿੱਟ ਕੀਤਾ ਹੈ ਤੇ ਇੱਕ ਪੋਲ ਨੂੰ ਹਿੱਟ ਕੀਤਾ ਹੈਗਾ। ਤੇ ਜਿਹੜਾ ਡਰਾਈਵਰ ਹੈਗਾ, ਉਹਦਾ ਜੀ ਮੁਲਾਹਜ਼ਾ ਕਰਾ ਕੇ ਐਂਡ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਊਗੀ, as per the complainant statement, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਕੋਈ ਇੰਜਰਡ ਹੈ ਇਹਦੇ ਵਿੱਚ, ਕੋਈ ਕੈਜੂਅਲਟੀ?
ਨਹੀਂ ਜੀ, ਨਹੀਂ, ਫਿਲਹਾਲ ਕੋਈ ਇਹੋ ਜਿਹਾ ਕੋਈ ਇੰਜਰਡ ਨਹੀਂ ਹੈਗਾ।
ਕੋਈ ਇੰਜਰਡ ਨਹੀਂ ਹੈਗਾ?
ਨਹੀਂ, ਫਿਲਹਾਲ ਨਹੀਂ ਜੀ, ਫਿਲਹਾਲ ਇਹੋ ਜਿਹੀ ਕੋਈ ਇਤਲਾਹ
ਕਿੰਨੀਆਂ ਗੱਡੀਆਂ ਹੈਗੀਆਂ ਜਿਹੜੀਆਂ ਟੋਟਲ ਹਿੱਟ ਹੋਈਆਂ ਇਹਦੇ ਵਿੱਚ?
ਜਿਹੜੀ ਜੀ ਪ੍ਰੀਲਿਮਿਨਰੀਲੀ ਸਾਨੂੰ ਪਤਾ ਲੱਗੀ ਹੈ, ਦੋ ਗੱਡੀਆਂ ਹਿੱਟ ਹੋਈਆਂ ਤੇ ਇੱਕ ਪੋਲ ਹਿੱਟ ਹੋਇਆ ਜੀ।
ਲਾਇਓ ਮੋਟਰਸਾਈਕਲ, ਮੈਂ ਕਹਿੰਦਾ ਲਾਇਓ।